ਸਾਧ ਸੰਗਤ ਜੀ, ਮੌਲਵੀਆਂ ਤੇ ਨਵਾਬ ਨਾਲ ਰਲ ਕੇ ਗੁਰੂ ਜੀ ਮਸੀਤ ਵਿੱਚ ਚਲੇ ਗਏ। ਸ਼ਾਹੀ ਮਸੀਤ ਵੱਲ ਜਾਂਦਿਆਂ ਨੂੰ ਜਦੋਂ ਲੋਕਾਂ ਨੇ ਦੇਖਿਆ ਤਾਂ ਝੂਠੀ ਕਾਂ ਵੱਟੀ ਫੇਰ ਦਿੱਤੀ ਕਿ ਨਾਨਕ ਮੁਸਲਮਾਨ ਹੋਣ ਲੱਗਾ ਹੈ। ਜਿਸ ਨੇ ਇਹ ਝੂਠੀ ਅਫਵਾਹ ਸੁਣੀ, ਉਸ ਨੇ ਹੀ ਕੰਨਾਂ ਉੱਤੇ ਹੱਥ ਰੱਖ ਲਏ। ਜੈ ਰਾਮ ਤੇ ਬਾਕੀ ਦਾ ਪਰਿਵਾਰ ਅੱਗੇ ਹੀ ਘਬਰਾਇਆ ਫਿਰਦਾ ਸੀ। ਨਿਰਾ ਘਬਰਾਏ ਹੀ ਨਹੀਂ, ਸਗੋਂ ਜੈ ਰਾਮ ਪਰਛਾਵੇਂ ਵਾਂਗ ਨਵਾਬ ਦੀ ਕਚਹਿਰੀ ਦੇ ਉਦਾਲੇ ਫਿਰਦਾ ਸੀ। ਉਸਨੇ ਵੀ ਗੁਰੂ ਜੀ ਨੂੰ ਮਸੀਤ ਵੱਲ ਜਾਂਦਾ ਤੱਕਿਆ। ਨੇੜੇ ਹੋ ਕੇ ਆਖਿਆ, ਨਾਨਕ, ਇਹ ਕੀ? ਕੁਝ ਨਹੀਂ ਭਾਈਆ ਜੀ, ਸਤ ਕਰਤਾਰ ਕਹੋ, ਆਖ ਕੇ ਗੁਰੂ ਜੀ ਅੱਗੇ ਚਲੇ ਗਏ। ਸ਼ਹਿਰ ਦੇ ਸਾਰੇ ਹਿੰਦੂ ਮਸੀਤ ਅੱਗੇ ਆ ਖਲੋਤੇ। ਮਸੀਤ ਵਿੱਚ ਚਲੇ ਗਏ। ਇਸਲਾਮ ਦੇ ਮਿੱਥੇ ਅਸੂਲਾਂ ਅਨੁਸਾਰ ਮੌਲਵੀ ਤੇ ਨਵਾਬ ਨਮਾਜ਼ ਪੜ੍ਹਨ ਵਿੱਚ ਰੁੱਝ ਗਏ। ਗੁਰੂ ਜੀ ਖਲੋਤੇ ਉਹਨਾਂ ਵੱਲ ਦੇਖਦੇ ਰਹੇ। ਜਦੋਂ ਨਮਾਜ਼ ਪੜ੍ਹ ਚੁੱਕੇ ਤਾਂ ਨਵਾਬ ਗੁੱਸੇ ਨਾਲ ਬੋਲਿਆ, ਨਾਨਕ, ਧੋਖਾ ਕੀਤਾ ਏ ਨਾ? ਫਿਰ ਵੀ ਹਿੰਦੂ ਦਾ ਹਿੰਦੂ ਰਿਹੋਂ। ਗੁਰੂ ਜੀ ਮੁਸਕਰਾ ਪਏ, ਨਵਾਬ ਸਾਹਿਬ, ਗੁੱਸਾ ਨਾ ਕਰੋ। ਨਮਾਜ਼ ਈਸ਼ਵਰ ਅੱਗੇ ਆਤਮਾ ਦੀ ਉੱਚਤਾ ਤੇ ਬਹਿਸ਼ਤ ਜਾਣ ਦੀ ਲੋੜ ਬਦਲੇ ਕੀਤੀ ਅਰਦਾਸ ਹੈ। ਇਹ ਅਰਦਾਸ ਤਾਂ ਹੀ ਕਬੂਲ ਹੁੰਦੀ ਹੈ ਜੇ ਮਨ ਬਿਰਤੀ ਇਕਾਗਰ ਕਰਕੇ ਅੱਲਾਹ ਨੂੰ ਹੀ ਧਿਆਨ ਵਿੱਚ ਰੱਖ ਕੇ ਕੀਤੀ ਜਾਵੇ। ਪਰ ਆਪ ਦੀ ਰੂਹ ਤਾਂ ਕੰਧਾਰ ਵਿੱਚ ਘੋੜੇ ਖਰੀਦਣ ਵਿੱਚ ਮਸਤ ਸੀ। ਘੋੜਿਆਂ ਦੇ ਰੰਗ, ਨਕਸ਼ ਤੇ ਚਾਲਾਂ ਪਛਾਣ ਰਹੀ ਸੀ। ਮੈਂ ਨਮਾਜ਼ ਮਿੱਟੀ ਦੇ ਬੁੱਤ ਨਾਲ ਕੀ ਪੜ੍ਹਦਾ ਜੋ ਨਾਸਵਾਨ ਹੈ। ਨਵਾਬ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਉਸ ਨੂੰ ਕੋਈ ਉੱਤਰ ਨਾ ਔੜਿਆ। ਉਹ ਤਾਂ ਝੂਠੇ ਮੁਦਈ ਵਾਂਗ ਕੁਝ ਹੇਰਾਫੇਰੀ ਕਰਕੇ ਉੱਤਰ ਦੇਣਾ ਚਾਹੁੰਦਾ ਹੀ ਸੀ ਕਿ ਮੌਲਵੀਆਂ ਦਾ ਮੌਲਵੀ ਅੱਗੇ ਹੋ ਕੇ ਆਕੜ ਨਾਲ ਬੋਲਿਆ, ਵਾਹ ਖੁਦਾ ਦੇ ਬੰਦੇ, ਜੇ ਭਲਾ ਨਵਾਬ ਸਾਹਿਬ ਦਾ ਮਨ ਉਡਾਰੀ ਮਾਰ ਰਿਹਾ ਸੀ ਤਾਂ ਮੇਰਾ ਮਨ ਤਾਂ ਅਡੋਲ, ਨਿਰਕਪਟ ਅੱਲਾ ਦੇ ਵੱਲ ਲੱਗਾ ਸੀ। ਮੇਰੇ ਨਾਲ ਨਮਾਜ਼ ਪੜ੍ਹ ਲੈਂਦੇ। ਗੁਰੂ ਜੀ ਹੱਸ ਕੇ ਬੋਲੇ, ਹਾਂ, ਆਪ ਠੀਕ ਸ਼ੁੱਧ ਨਮਾਜ਼ ਪੜ੍ਹ ਰਹੇ ਸੀ। ਆਪ ਦਾ ਮਨ ਕੰਧਾਰ ਕਾਬਲ ਤਾਂ ਨਹੀਂ ਸੀ ਪੁੱਜਾ, ਮਸੀਤੋਂ ਬਾਹਰ ਘਰ ਜ਼ਰੂਰ ਚਲਿਆ ਗਿਆ ਸੀ। ਸਵੇਰੇ ਗਾਂ ਸੂਈ ਹੈ। ਗਾਂ ਦੇ ਕੋਲ ਇੱਕ ਡੂੰਘਾ ਟੋਆ ਹੈ। ਨਮਾਜ਼ ਪੜ੍ਹਨ ਵੇਲੇ ਆਪ ਨੂੰ ਇਹ ਚਿੰਤਾ ਰੋਗ ਸੀ ਕਿ ਕਿਤੇ ਵੱਛਾ ਟੋਏ ਵਿੱਚ ਡਿੱਗ ਕੇ ਨਾ ਮਰ ਜਾਵੇ। ਵਹੁਟੀ ਦੀਆਂ ਲਾਪਰਵਾਹੀਆਂ ਚੇਤੇ ਕਰ ਰਹੇ ਸੀ। ਤੁਹਾਡੇ ਵਿੱਚੋਂ ਇੱਕ ਵੀ ਸ਼ੁੱਧ ਹਿਰਦੇ ਨਾਲ ਇਕਾਗਰ ਚਿੱਤ ਨਮਾਜ਼ ਨਹੀਂ ਸੀ ਪੜ੍ਹਦਾ। ਸੱਚ ਮਿਰਚਾਂ ਤੇ ਨਿੰਮ ਵਾਂਗ ਕੌੜਾ ਹੁੰਦਾ ਹੈ, ਪਰ ਸੱਚ ਅਗਲੇ ਦੀਆਂ ਅੱਖਾਂ ਨੀਵੀਆਂ ਕਰਨ ਦੇ ਨਾਲ ਉਹਦੇ ਕਲੇਜੇ ਦਾ ਰੁੱਗ ਜ਼ਰੂਰ ਭਰ ਦਿੰਦਾ ਹੈ। ਨਵਾਬ ਤੇ ਮੌਲਵੀ ਝੂਠੇ ਹੋ ਗਏ। ਗੁਰੂ ਜੀ ਦੀ ਆਤਮਕ ਨਿਰਮਲਾ ਤੇ ਪਰਮਾਤਮਾ ਦੀ ਮਿਹਰ ਦੀ ਸ਼ਕਤੀ ਨੇ ਰਾਜ ਅਭਿਮਾਨੀ ਨਵਾਬ ਤੇ ਮੌਲਵੀ ਨੂੰ ਨਿਵਾ ਦਿੱਤਾ। ਉਹ ਸ਼ਰਮਿੰਦੇ ਹੋ ਕੇ ਗੁਰੂ ਜੀ ਨੂੰ ਆਖਣ ਲੱਗੇ, ਤੁਸੀਂ ਮਨੁੱਖ ਨਹੀਂ, ਵਲੀ ਜੇ। ਅਸਾਂ ਤੇ ਕਿਰਪਾ ਕਰੋ, ਅਸਾਂ ਭੁੱਲਿਆਂ ਨੂੰ ਰਾਹ ਪਾਓ, ਅੱਲਾ ਦੇ ਨੇੜੇ ਹੋਈਏ। ਜੇਤੂ ਨਾਨਕ ਨੇ ਇਹ ਪਹਿਲੀ ਫਤਿਹ ਹਾਸਲ ਕੀਤੀ। ਨਵਾਬ ਤੇ ਮੌਲਵੀ ਦਾ ਹੰਕਾਰ ਟੁੱਟ ਗਿਆ ਤੇ ਉਹ ਗੁਰੂ ਜੀ ਦੇ ਸ਼ਰਧਾਲੂ ਹੋ ਗਏ। ਸ਼ਹਿਰ ਦੇ ਹਿੰਦੂਆਂ ਦਾ ਲਹੂ ਫਿਰ ਹਰਕਤ ਵਿੱਚ ਆਇਆ। ਉਹ ਵੀ ਗੁਰੂ ਜੀ ਦੀ ਵਡਿਆਈ ਕਰਨ ਲੱਗੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।